ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜ ਸੋਨੀ ਹੈ ਔਰ ਮੈਂ ਬਠਿੰਡੇ ਤੋਂ।
ਹਾਂ, ਆਹ ਸੀਗਾ ਇਹਨਾਂ ਦਾ ਇੱਕ ਖਾਸਾ
ਸੋ ਮੇਰੀ
ਇਹ ਆਪ ਬਾਗਰਾ
ਪੁਰਖ ਜਿਹੜਾ।
ਰਚਨਾ ਦਾ ਹੈਗਾ ਬੋਲ
ਬੈਠੀ ਹੈ ਜਾਂ ਇਹਦੇ ਇਹਦਾ ਵੀ ਨਾਮ ਉਹ ਲਿਖਿਆ ਹੋਇਆ
ਹਾਂ ਹਾਂ ਹਾਂ, ਬ- ਬੁਲਾਉਣਾ ਇਹਨਾਂ ਨੂੰ।
ਸਾਉਣ ਮਹੀਨਾ।
ਹਾਂ ਬਸ ਕੋਈ ਰਹੇ ਨਾ।
ਨਾ ਨਾ ਨਾ। ਅਹ ਭੈਣ ਜੀ ਰਚਨਾ ਬੋਲਣਗੇ, ਇਹ ਵੀ ਭੈਣ ਇਹ ਵੀ ਭੈਣ ਜੀ ਬੋਲਣਗੇ ਰਚਨਾ।
ਸੋ ਇਹ ਰਚਨਾ ਲਿਖੀ ਹੈ ਲਖਬੀਰ ਸਿੰਘ ਧਾਲੀਵਾਲ ਜੀ ਨੇ। ਤੇ ਸਾਉਣ ਮਹੀਨਾ ਕੁੜੀਆਂ ਦਾ, ਦਿਲ ਦੀਆਂ ਸੱਧਰਾਂ ਜੁੜੀਆਂ
ਹਾਂ ਹੈ ਬੋਲਣਗੇ ਵੀ। ਹਾਂ, ਕੀ ਨਾਮ ਇਹਨਾਂ ਦਾ ਲਿਖਾਇਆ ਹੋਇਆ?
ਪਾਣੀ ਦੇ ਦੇ ਮੈਨੂੰ।
ਦਾ, ਵਗੇ ਪੁਰੇ ਦੀ ਪੌਣ ਕੁੜੇ,
ਆ ਪਾਣੀ ਪੀ।
ਮੈਂ ਮੂਲਚੰਦ ਸ਼ਰਮਾ ਜੀ ਦੇ ਕੋਲੋਂ ਦੀ ਆ ਰਿਹਾ, ਦੀ ਨਹੀਂ ਹੈਗੀ, ਅਮਰਗੜ੍ਹ ਤੋਂ ਆ,
ਆ ਗਿਆ ਮਹੀਨਾ ਸਾਉਣ ਕੁੜੇ, ਆ ਗਿਆ ਮਹੀਨਾ
ਓਕੇ
ਮਲੇਰਕੋਟਲੇ ਤੋਂ।
ਸਾਉਣ ਕੁੜੇ।
ਓਕੇ ਓਕੇ।
ਉਹ ਵੈਸੇ ਹੀ ਮੈਂ ਲੰਘਣ ਲੱਗੀ ਆ ਨਾ।
ਤੀਆਂ ਜਦ ਤੀਆਂ ਵਿੱਚ ਜਦ ਨੱਚਣ ਕੁੜੀਆਂ ਜੀ, ਨਾਲ ਹੋਣ ਸਿਆਣੀਆਂ ਬੁੜੀਆਂ ਜੀ।
ਇਹ ਫਿਰ ਆਪਾਂ ਤਾਂ ਜਿਹੜਾ ਲਿਖਤਾ ਆਪਾਂ ਤਾਂ ਉਹ ਹੋ ਗਿਆ। ਹਾਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੁਸੀਂ ਵੀ ਬੋਲੋ ਤਾਂ ਤੁਹਾਡਾ ਤਾਂ ਹੈਗਾ। ਇਹਨਾਂ ਦਾ ਕੀ ਨਾਮ ਲਿਖਿਆ?
ਤੀਆਂ ਵਿੱਚ ਜਦ ਨੱਚਣ ਕੁੜੀਆਂ ਜੀ, ਨਾਲ ਹੋਣ ਸਿਆਣੀਆਂ ਬੁੜੀਆਂ ਜੀ,
ਗੁਰਪ੍ਰੀਤ ਹੈ।
ਗੁਰਪ੍ਰੀਤ ਕੌਰ ਬਠਿੰਡਾ।
ਤਾਂ ਕਿ ਬਹੁਤਾ ਨਾ ਖੌਰੂ ਪਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ।
ਓਕੇ, ਗੁਰਪ੍ਰੀਤ ਕੌਰ, ਬਸ ਠੀਕ ਹੈ ਜੀ।
ਤੀਆਂ ਵਿੱਚ ਸਾਰੇ ਪਿੰਡ ਦੀਆਂ ਕੁੜੀਆਂ ਆਉਂਦੀਆਂ ਸੀ, ਤੀਆਂ ਵਿੱਚ ਸਾਰੇ ਪਿੰਡ ਦੀਆਂ ਕੁੜੀਆਂ ਆਉਂਦੀਆਂ ਸੀ, ਹ- ਰਲ ਮਿਲ ਕੇ ਪੀਂਘਾਂ ਪਾਉਂਦੀਆਂ ਸੀ, ਮਾਰ ਮਾਰ ਕੇ ਜ਼ੋਰ ਦੇ ਝੂਟੇ, ਟਾਹਣੇ ਹਿਲਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ। ਹੁਣ ਤਾਂ ਤੀਆਂ ਮੁੱਲ ਦੀਆਂ ਲੱਗਣ ਬਈ, ਹੁਣ ਤਾਂ ਤੀਆਂ ਮੁੱਲ ਦੀਆਂ ਲੱਗਣ ਬਈ, ਇੱਕ ਦੂਜੀ ਨੂੰ ਫੋਨ ਕਰ ਕਰ ਸੱਦਣ ਬਈ। ਹੁਣ ਫੇਸਬੁੱਕ ਤੇ ਸਹੇਲੀਆਂ ਬਣਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ। ਨਾ ਉਹ ਵਿਰਸਾ ਰਿਹਾ ਨਾ ਸੱਭਿਆਚਾਰ ਜੀ, ਨਾ ਉਹ ਵਿਰਸਾ ਰਿਹਾ ਨਾ
ਬੂਟਿਆਂ ਵਾਲੇ ਨਹੀਂ ਆਏ?
ਉਹ ਆਉਣਗੇ, ਉਹ ਬੂਟੇ ਤਾਂ ਜਾਣ ਲੱਗੇ ਦੇਣੇ ਆ ਨਾ।
ਸੱਭਿਆਚਾਰ ਜੀ, ਨਾ ਭਾਈਚਾਰਾ ਰਿਹਾ ਨਾ
ਹਾਂ,
ਹਾਂ, ਬਾਰਾਂ
ਮੁਹੱਬਤ ਪਿਆਰ ਜੀ।
ਉਹ ਇੱਕ ਡੇਢ ਵਜੇ ਆਉਣਗੇ।
ਕਹੇ ਗੁੰਮਟੀ ਵਾਲਾ ਵਿਰਸਾ ਫੋਨਾਂ ਉੱਤੇ ਦਿਖਾਉਣ ਕੁੜੇ, ਕਹੇ ਗੁੰਮਟੀ ਵਾਲਾ ਵਿਰਸਾ ਸੋ ਫੋਨਾਂ ਉੱਤੇ ਦਿਖਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ, ਆ ਗਿਆ ਮਹੀਨਾ ਸਾਉਣ ਕੁੜੇ।
ਇਹ ਉਹ ਰਾਜ ਸੋਨੀ ਹੈ ਜਿਹੜੀ ਫਿਲਮਾਂ 'ਚ ਕੰਮ ਕਰਦੀ ਹੈ ਨਾ।
ਬਹੁਤ ਬਹੁਤ ਧੰਨਵਾਦ ਜੀ।